ਹੈਲੋ ਗਾਇਸ, ਮੈਂ ਹੈਗਾ ਤੁਹਾਡਾ ਲਾਲੀ ਸਿੱਧੂ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਹੈਗੀ ਅਠਾਰਾਂ ਤਰੀਕ, ਸ਼ੁੱਕਰਵਾਰ ਦਿਨ ਨੂੰ ਮੈਂ ਰਾਤ ਦੀ ਡਿਊਟੀ ਤੇ ਆਪਦਾ ਪਹਿਰਾ ਦੇ ਰਿਹਾ। ਆਹ ਦੇਖੋ, ਦੂਰ ਦੂਰ ਤੱਕ ਕੋਈ ਨਹੀਂ ਹੈਗਾ, ਦੂਰ ਦੂਰ ਤੱਕ। ਇੱਧਰ ਦੇਖੋ, ਕਿੰਨੀ ਜਗ੍ਹਾ ਤੇ ਵਿੱਚ ਮੇਰੀ ਡਿਊਟੀ ਲੱਗੀ ਹੈ ਕਿ ਘੱਟੋ ਘੱਟ ਦੋ ਬੰਦੇ ਦਾ ਜ਼ਰੂਰੀ ਹੈ ਰਾਤ ਨੂੰ, ਦਿਨੇ ਭਾਵੇਂ ਇੱਕ ਹੋਵੇ। ਹੈਂ, ਆਪਾਂ ਕਰਦੇ ਹਾਂ ਡਿਊਟੀ ਆਪਦੇ ਇੰਜੋਇਮੈਂਟ ਦੇ ਹਿਸਾਬ ਨਾਲ, ਨਾ ਇਹ ਇੰਜੋਏ ਕਰੀ ਜਾਂਦੇ ਆ, ਨਾ ਇਹ ਥੱਕਦੇ ਨਹੀਂ ਹੈਗੇ, ਇੰਜੋਏ ਕਰੀ ਜਾਂਦੇ ਆ, ਨਾ ਇਹ ਡਿਊਟੀ ਹੋ ਜਾਂਦੀ ਹੈ ਪੂਰੀ। ਆਓ ਦੇਖੋ, ਬੁਲਟ ਦੇ ਕੋਈ ਪਟਾਕੇ ਪਾਈ ਜਾਂਦਾ ਦੂਰ। ਉਹ ਖੜੀ ਆਪਣੀ ਟੈਂਕੀ ਪਾਣੀ ਵਾਲੀ। ਫੋਨ ਦੀ ਕੁਆਲਿਟੀ ਨਹੀਂ ਹੈਗੀ ਇੰਨੀ, ਨਹੀਂ ਤੇ ਮੈਂ ਤੁਹਾਨੂੰ ਇੱਕ ਇੱਕ ਚੀਜ਼ ਦਿਖਾਵਾਂ। ਆਪਾਂ ਨੂੰ ਪਾਸ ਫੋਨ ਸਸਤਾ ਥੋੜਾ ਜਿਹਾ। ਦੇਖੋ ਵੇ ਦੇਖੋ, ਰਾਤ ਕਾ ਦਿਨ ਭੂਤ ਕਾ ਦਿਨ। ਭੂਤ ਹੁੰਦੇ ਆ ਕਹਿੰਦੇ ਬਾਰਾਂ ਤੋਂ ਤਿੰਨ ਵਜੇ ਤੱਕ। ਤੇ ਵਾਹਿਗੁਰੂ ਮਿਹਰ ਕਰੀ ਰੱਬਾ, ਨੈਗੇਟਿਵ ਐਨਰਜੀ ਤੋਂ ਬਚਾਈ ਤੇ ਪੋਜ਼ਿਟਿਵ ਐਨਰਜੀ ਰੱਖੀ ਰੱਬਾ ਮੇਰੇ ਆ ਮੇਰੇ ਮਨ ਵਿੱਚ। ਵਾਹਿਗੁਰੂ ਵਾਹਿਗੁਰੂ, ਪੋਜ਼ਿਟਿਵ ਥਿੰਕ ਆਣ, ਨੈਗੇਟਿਵ ਨਾ ਆਣ। ਕਿਉਂਕਿ ਜਦੋਂ ਨੈਗੇਟਿਵ ਆਉਣੇ ਸ਼ੁਰੂ ਹੋ ਜਾਂਦਾ ਕਿ ਮੈਂ ਇਕੱਲਾ ਐਵੇਂ ਉਵੇਂ, ਫਿਰ ਬੰਦੇ ਦਾ ਜੀਅ ਨਹੀਂ ਲੱਗਦਾ ਬਈ, ਫਿਰ ਉਹਨੂੰ ਡਰ ਲੱਗਣ ਲੱਗ ਪੈਂਦਾ ਕਿ ਨੈਗੇਟਿਵ ਸੋਚ ਨਾ ਕਰੇ ਬੰਦਾ, ਪੋਜ਼ਿਟਿਵ ਰਹੇ ਨਾ, ਫਿਰ ਬੰਦੇ ਦਾ ਜਿਗਰਾ ਰਹਿੰਦਾ ਪੂਰਾ, ਫਿਰ ਕੋਈ ਵੀ ਸਿਚੁਏਸ਼ਨ ਹੋ ਤੇ ਬੰਦਾ ਲੜ ਲੈਂਦਾ ਹੈਗਾ। ਪਰ ਜਦੋਂ ਆਪਾਂ ਪਹਿਲਾਂ ਹੀ ਡਰੇ ਹੁੰਦੇ ਆ ਤੇ ਮਾੜਾ ਜਿਹਾ ਕੋਈ ਇੱਥੇ ਜਿਵੇਂ ਹੁਣ ਖੜਕਾ ਵੜਕਾ ਹੋ ਗਿਆ ਕੁਛ, ਮੈਨੂੰ ਤਾਂ ਆ ਜਾਊਗਾ ਹਾਰਟ ਅਟੈਕ। ਹੈਂ, ਹਾਂ, ਇਸ ਕਰਕੇ ਬਸ ਡਰੇ ਨਾ, ਹੌਸਲਾ ਰੱਖੇ। ਉਸ ਤੋਂ ਬਾਅਦ ਜੇ ਕੋਈ ਮਾੜਾ ਮੋਟਾ ਕੋਈ ਖੜ ਖੜਕਾ ਖੜਕਾ ਹੁੰਦਾ ਤੇ ਬੰਦਾ ਝੱਲ ਲੈਂਦਾ, ਕਿਉਂਕਿ ਉਹ ਪਹਿਲਾਂ ਡਰਿਆ ਨਹੀਂ ਹੁੰਦਾ ਪਹਿਲਾਂ ਤੋਂ ਹੀ, ਉਹ ਪੋਜ਼ਿਟਿਵ ਥਿੰਕ ਹੁੰਦੀ ਆ ਉਹਦੇ ਮਨ 'ਚ।
ਐਂ ਤੁਹਾਨੂੰ ਹੁਣ ਮੈਂ ਡਿਊਟੀ ਦੇ ਸਾਰੇ ਦਿਨ ਦਿਖਾਊਗਾ। ਮਹੀਨੇ ਮੇਰੀ ਮਹੀਨੇ ਦਾ ਅਠਾਰ੍ਹਵਾਂ ਦਿਨ ਹੈ ਮੇਰੀ ਡਿਊਟੀ ਦਾ ਰੂਟੀਨ। ਆ ਟਾਈਮ ਹੈਗਾ ਢਾਈ ਵਜੇ ਦਾ, ਢਾਈ ਵੱਜ ਗਏ ਢਾਈ, ਤੇ ਮੈਂ ਆਪਦੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰੀ ਜਾਂਦਾ। ਢਾਈ ਵੱਜ ਗਏ ਤੇ ਢਾਈ ਤੇ ਦੋ ਗੇੜੇ ਲਾਉਣੇ ਸੀ, ਮੈਂ ਲਾਇਆ। What is this?
ਆਹ ਦੇਖ ਲਓ ਮੇਰਾ ਹਾਲ, ਚੱਪਲਾਂ ਵੜ ਗਈਆਂ ਇੱਧਰ।
ਇੱਕ ਵਾਰ ਬੰਦ ਕਰਤਾ।
ਬਾਕੀ ਸਵੇਰੇ ਦੇਖਾਂਗੇ।
ਮੈਂ ਹੁਣ ਰਾਤਾਂ ਨੂੰ ਡਿਊਟੀ ਕਰਦਾ ਤੇ ਆਸੇ ਪਾਸੇ ਜਮਾਂ ਸੁੰਨਸਾਨ ਹੈ, ਪਰ ਮੈਂ ਤਾਂ ਕਦੇ ਕੁਛ ਨਹੀਂ ਦੇਖਿਆ ਵਾਹਿਗੁਰੂ ਦੀ ਕਿਰਪਾ ਨਾਲ ਕਿ ਕੋਈ ਆਤਮਾ ਭੂਤ ਪਾਤ ਹੈਗਾ।
ਹਾਂਜੀ, ਥੋੜ੍ਹੀ ਰਹਿ ਗਿਆ।
ਹੁੰਦੇ ਨੇ, ਪਰ ਆਪਦੇ ਮਨ ਨੂੰ ਪੋਜ਼ੀਟਿਵ ਰੱਖੇ, ਮਜ਼ਬੂਤ ਰੱਖੋ ਤਾਂ ਇਹ ਚੀਜ਼ਾਂ ਨੇੜੇ ਨਹੀਂ ਆਉਂਦੀਆਂ ਹੈਗੀਆਂ। ਠੀਕ ਹੈ, ਜੇ ਆਪਾਂ ਡਰਦੇ ਹਾਂ ਜ਼ਿਆਦਾ, ਜਿਹੜਾ ਡਰ ਹੈ, ਡਰ ਦੇ ਨਾਲ ਮੁੱਕਦੀ ਗੱਲ ਮਨ ਦਾ ਡਰ ਦੇਖਿਆ ਅੱਜ ਮੈਂ।
ਚੱਲ
ਮਨ ਦਾ ਡਰ ਹੁੰਦਾ ਜਿਹੜਾ, ਉਹੀ ਭੂਤ ਹੁੰਦਾ, ਹੋਰ ਕੁਛ ਨਹੀਂ ਦੇਖਿਆ ਅੱਜ ਮੈਂ।
ਸਵੇਰੇ ਦੇਖੂਗਾ, ਥੋੜ੍ਹਾ ਜਿਹਾ ਰਹਿ ਗਿਆ, ਸਵੇਰੇ ਚਲਾ ਦਾਂਗੇ।